ਇਲਾਕੇ ਨੂੰ ਟੀਬੀ ਜਿਹੀ ਨਾਮੁਰਾਦ ਬਿਮਾਰੀ ਤੋਂ ਮੁਕਤ ਕਰਨ ਲਈ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਖੁਸ਼ਬੂ ਸਾਵਨਸੁੱਖਾ ਸਵਨਾ, ਡਾਕਟਰ ਐਰਿਕ, ਡਾਕਟਰ ਕਵਿਤਾ ਸਿੰਘ, ਡਾਕਟਰ ਨੀਲੂ ਚੁੱਗ ਵੱਲੋਂ ਵਿਸ਼ੇਸ਼ ਮੁਹਿੰਮ ਦਾ ਰੀਬਨ ਕੱਟ ਕੇ ਆਗਾਜ਼ ਕੀਤਾ ਗਿਆ ਤੇ ਕਿਹਾ ਗਿਆ ਕਿ ਟੀਬੀ ਨੂੰ ਰੋਕਣ ਲਈ ਹਰੇਕ ਤਰ੍ਹਾਂ ਦੀ ਦਵਾਈ, ਟੈਸਟ ਬਿਲਕੁਲ ਮੁਫਤ ਮੁਹੱਈਆ ਕਰਾਇਆ ਜਾਂਦਾ ਹੈ ਅਤੇ ਇਸ ਦਾ ਇਲਾਜ ਵੀ ਫ੍ਰੀ ਹੈ। ਇੱਥੇ ਬੋਲਦੇ ਪੋਸਟਰ ਵੀ ਲਾਂਚ ਕੀਤਾ ਗਿਆ ਤੇ ਵਿਧਾਇਕ ਤੇ ਉਹਨਾਂ ਦੀ ਧਰਮ ਪਤਨੀ ਅਤੇ ਡਾਕਟਰ ਨੀਲੂ ਚੁੱਗ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਮੁਹਿੰਮ ਦਾ ਆਗਾਜ਼ ਕੀਤਾ ਗਿਆ ਜੀ, ਕਿਸ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤੇ ਕੀ ਟੀਚਾ ਹੈ?
ਦੇਖੋ, ਜੋ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਜੋ ਅੱਜ ਟੀਬੀ ਨੂੰ ਹਰਾਉਣ ਲਈ, ਟੀਬੀ ਦੇ ਖਿਲਾਫ ਜੋ ਅੱਜ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ ਹੈ, ਸੌ ਦਿਨ ਦਾ ਪ੍ਰੋਗਰਾਮ ਹੈ। ਜਿਹੜੀਆਂ ਸਾਡੀਆਂ ਡਾਕਟਰਸ ਦੀਆਂ ਟੀਮਾਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਣਗੀਆਂ, ਲੋਕਾਂ ਨੂੰ ਜਾਗਰੂਕ ਕਰਨਗੀਆਂ ਔਰ ਜੇ ਕਿਸੇ ਦੇ ਸ਼ੱਕ ਪਾਇਆ ਜਾਂਦਾ ਤਾਂ ਉਹਦਾ ਇਲਾਜ ਵੀ ਬਿਲਕੁਲ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਮੁਫਤ ਹੋਊਗਾ, ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਜੇ ਕਿਸੇ ਨੂੰ ਮਾੜਾ ਜਿਹਾ ਵੀ ਲੱਗਦਾ, ਕੋਈ ਖਾਂਸੀ ਹੈ, ਅਹ ਕਿਸੇ ਤਰ੍ਹਾਂ ਦੇ ਇਹੋ ਜਿਹੇ ਲੱਛਣ ਆਉਂਦੇ ਨੇ, ਤਾਂ ਆਪ ਦਾ ਜਿਹੜਾ ਟੈਸਟ ਹੈ ਉਹ ਆ ਕੇ ਸਰਕਾਰੀ ਹਸਪਤਾਲ ਦੇ ਵਿੱਚ ਜ਼ਰੂਰ ਕਰਾਉਣ, ਬਿਲਕੁਲ ਮੁਫਤ ਟੈਸਟ ਕੀਤਾ ਜਾਊਗਾ। ਜੇ ਕਿਤੇ ਕਿਸੇ ਨੂੰ ਟੀਬੀ ਦਾ ਰੋਗ ਪਾਇਆ ਜਾਂਦਾ ਹੈ ਤਾਂ ਘਬਰਾਉਣ ਦੀ ਲੋੜ ਨਹੀਂ, ਇਹਦਾ ਬਿਲਕੁਲ ਜਿਹੜਾ ਇਲਾਜ ਹੈ ਉਹ ਆ ਚੁੱਕਿਆ ਹੈ ਔਰ ਬਿਲਕੁਲ ਮੁਫਤ ਇਲਾਜ ਕੀਤਾ ਜਾਊਗਾ ਔਰ ਮੁਫਤ ਬਿਲਕੁਲ ਦਵਾਈਆਂ ਦਿੱਤੀਆਂ ਜਾਣਗੀਆਂ। ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ, ਕਿਸੇ ਨੂੰ ਵੀ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਆ ਕੇ ਆਪਦੀ ਚੈਕਿੰਗ ਕਰਾਓ ਔਰ ਬਿਲਕੁਲ ਮੁਫਤ ਇਲਾਜ ਔਰ ਜਿਹੜੀਆਂ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਮੈਂ ਡਾਕਟਰ ਸਾਰੇ ਜਿੰਨੇ ਵੀ ਸਾਡੇ ਨੇ, ਅਹ ਸਾਡੇ ਡਾਕਟਰ ਐਰਿਕ ਜੀ ਨੇ, ਡਾਕਟਰ ਨੀਲੂ ਜੀ ਨੇ, ਡਾਕਟਰ ਕਵਿਤਾ ਜੀ ਨੇ, ਉਹਨਾਂ ਦੀ ਸਾਰੀ ਟੀਮ ਹੈ ਡਾਕਟਰਸ ਦੀ, ਅਹ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਜੋ ਇੱਕ ਬਹੁਤ ਹੀ ਜਿਹੜੀ ਚੰਗੀ ਕੈਂਪੇਨ ਅੱਜ ਫਾਜ਼ਿਲਕਾ ਦੇ ਵਿੱਚ ਸ਼ੁਰੂਆਤ ਕਰਵਾਉਣ ਜਾ ਰਹੇ ਨੇ।
ਠੀਕ ਹੈ ਮੈਮ, ਤੁਸੀਂ ਸਿਵਲ ਹਸਪੀਟਲ ਅਕਸਰ ਆਉਂਦੇ ਹੋ, ਮਰੀਜ਼ਾਂ ਨਾਲ ਗੱਲਬਾਤ ਕਰਦੇ ਹੋ, ਡਾਕਟਰਾਂ ਨਾਲ ਗੱਲਬਾਤ ਕਰਦੇ ਹੋ, ਕਿਸ ਤਰ੍ਹਾਂ ਦੀ ਇੰਪਰੂਵਮੈਂਟ ਸਿਵਲ ਹਸਪੀਟਲ 'ਚ ਹੋਈ ਹੈ ਤੇ ਮਰੀਜ਼ਾਂ ਨੂੰ ਕਿਸ ਤਰ੍ਹਾਂ ਦਾ ਇਲਾਜ ਮਿਲ ਰਿਹਾ ਹੈ?
ਅ, ਬਹੁਤ ਵਧੀਆ ਇੰਪਰੂਵਮੈਂਟਸ ਹੋਈ ਹੈ। ਮੈਂ ਪਿਛਲੇ ਇੱਕ ਹਫ਼ਤੇ ਪਹਿਲਾਂ ਗਈ ਸੀ, ਜਦੋਂ ਡਾਕਟਰ ਐਰਿਕ ਜੀ ਨੇ ਦੱਸਿਆ ਸੀ ਕਿ ਵੀ ਸਿਟੀ ਸਕੈਨ ਸਤੱਤਰ ਸੌ ਤੋਂ ਉੱਤੇ ਹੋ ਗਏ, ਡਾਇਲਿਸਿਸ ਯੂਨਿਟ ਦੇ ਵਿੱਚ ਬਹੁਤ ਵਧੀਆ ਢਾਈ ਸੌ ਤੋਂ ਵੱਧ ਡਾਇਲਿਸਿਸ ਹੋਏ ਨੇ ਪੇਸ਼ੈਂਟਸ ਦੇ। ਤੇ ਉੱਥੇ ਜਦੋਂ ਵੀ ਫੀਡਬੈਕ ਲਈਦਾ ਹੈ ਤਾਂ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਜਿਹੜੀ ਛੋਟੀ ਮੋਟੀ ਸਮੱਸਿਆਵਾਂ ਨੇ ਉਹ ਹੱਲ ਕੀਤੀ ਜਾਂਦੀ ਹੈ। ਤੇ ਸਭ ਤੋਂ ਵ- ਵਧੀਆ ਉਪਰਾਲਾ ਹੈ ਕਿ ਹਰ ਦਵਾਈ ਮੁਫਤ, ਕਿਸੇ ਨੂੰ ਦਿੱਕਤ ਨਹੀਂ ਆਉਣ ਦਿੱਤੀ। ਤੇ ਨਾਲ ਸਾਡੀ ਸੰਸਥਾ ਖੁਸ਼ੀ ਫਾਊਂਡੇਸ਼ਨ ਵੀ ਵੱਖ-ਵੱਖ ਬਾਰਡਰ ਦੇ ਪਿੰਡਾਂ ਜਾ ਕੇ ਕੈਂਪਸ ਲਾ ਰਹੀਆਂ ਨੇ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਰੀ ਡਾਕਟਰਸ ਦੀ ਟੀਮ ਦਾ, ਸਟਾਫ ਮੈਂਬਰਸ ਦਾ, ਜਿਨ੍ਹਾਂ ਸਾਨੂੰ ਇੰਨਾ ਸਾਥ ਦੇ ਕੇ ਐਂਡ ਤੱਕ ਪੂਰੇ ਬਾਰਡਰ ਵਿਲੇਜਸ ਤੱਕ ਸਾਰੀ ਮੈਡੀਸਿਨਸ ਮੁਫਤ, ਦਵਾਈਆਂ, ਟੈਸਟ ਮੁਫਤ ਔਰ ਨਾਲ ਜਿੰਨੀ ਵੀ ਅਵੇਅਰਨੈਸ ਕਰਨੀ ਹੈ ਸਾਡਾ ਸਹਿਯੋਗ ਪੂਰਾ ਕਰਨਾ। ਬਿਲਕੁਲ ਜੀ, ਅੱਜ ਹੀ ਅਪਾਇੰਟ ਹੋਏ ਨੇ ਜੀ ਪੰਜ ਡਾਕਟਰ, ਪੰਜ ਡਾਕਟਰਸ ਐਮਰਜੈਂਸੀ ਵਾਰਡ ਦੇ ਵਿੱਚ ਅਪਾਇੰਟ ਹੋਏ ਨੇ ਤੇ ਨਾਲ ਹੋਰ ਵੀ ਕੋਈ ਸਪੈਸ਼ਲਿਸਟ ਡਾਕਟਰਸ ਚਾਹੀਦੇ ਨੇ, ਜਿਹੜੇ ਵੀ ਡਿਮਾਂਡ ਹੈ ਉਹ ਐਮਐਲਏ ਸਾਹਿਬ ਨੂੰ ਦੱਸ ਕੇ ਆਪਾਂ ਜ਼ਰੂਰ ਪੂਰੀ ਕਰਾਂਗੇ। ਤੇ ਹੋਰ ਕੋਈ ਵੀ ਸਮੱਸਿਆ ਆਉਂਦੀ ਹੈ, ਅਸੀਂ ਹਰ ਵੇਲੇ ਪੂਰਾ ਪਰਿਵਾਰ ਚੌਵੀ ਘੰਟੇ ਸਾਰਿਆਂ ਵਾਸਤੇ ਹਾਜ਼ਰ ਹੈ।
Thank you ma'am. ਅੱਜ ਕਿਸ ਤਰ੍ਹਾਂ ਦੀ ਮੁਹਿੰਮ ਦਾ ਆਗਾਜ਼ ਐਮਐਲਏ ਸਾਹਿਬ ਤੇ ਮੈਡਮ ਵੱਲੋਂ ਨਾਲ ਕਰਾਇਆ ਗਿਆ ਸੀ?
ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਤੇ ਮੈਮ ਖੁਸ਼ਬੂ ਜੀ ਵੱਲੋਂ ਇੱਕ ਸੌ ਡੇ ਟੀਬੀ ਕੈਂਪੇਨ, ਜਿਹੜੀ ਕਿ ਅੱਜ ਨੈਸ਼ਨਲ ਲੈਵਲ ਤੇ ਲਾਂਚ ਹੋਈ ਹੈ, ਇਸ ਦਾ ਲਾਂਚ ਕਰਵਾਇਆ ਗਿਆ ਹੈ। ਸਾਡੇ ਵਾਸਤੇ ਬੜੀ ਵੱਡੀ ਗੱਲ ਹੈ ਕਿ ਮਾਨਯੋਗ ਐਮਐਲਏ ਸਾਹਿਬ ਨੇ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਹੈ, ਜਿਹੜੀ ਅਵੇਅਰਨੈਸ ਫੈਲਾਉਣ ਵਾਸਤੇ, ਉਹ ਸਾਡੇ ਵਾਸਤੇ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਲੋਕਾਂ ਨੂੰ ਜਿੰਨਾ ਇਹ ਅਵੇਅਰ ਜਾਂ ਇਨ ਮੋਟੀਵੇਟ ਕਰ ਸਕਦੇ ਆ, ਇੰਨਾ ਸ਼ਾਇਦ ਅਸੀਂ ਨਹੀਂ ਕਰ ਪਾਵਾਂਗੇ। ਇਸ ਕਰਕੇ thank you sir, thank you so much, thank you ma'am, ਸਾਡੇ ਨਾਲ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਣ ਦਾ। ਅਤੇ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਦੀ ਹਾਂ ਕਿ ਸਰਕਾਰ ਜਿਹੜੀ ਵੀ ਆਪਣੇ ਇਸ ਮੁਹਿੰਮ 'ਚ ਚਲਾਉਣ ਵਾਸਤੇ ਆਪਾਂ ਨੂੰ ਫ੍ਰੀ ਸੇਵਾਵਾਂ ਦਿੰਦੀ ਪਈ ਹੈ, ਪਲੀਜ਼ ਉਹਦਾ ਜ਼ਰੂਰ ਫਾਇਦਾ ਉਠਾਓ। ਆਪਣੇ ਆਸ-ਪਾਸ ਵਾਲਿਆਂ ਨੂੰ ਵੀ ਕਹੋ, ਆਪਣੇ ਨਾਲ ਦੇ ਪਿੰਡਾਂ ਵਾਲਿਆਂ ਨੂੰ ਵੀ ਕਹੋ, ਤਾਂ ਕਿ ਇਹ ਸੌ ਦਿਨ ਦੀ ਜਿਹੜੀ ਕੰਪੇਨ ਹੈ ਉਹ ਪੂਰੀ ਤਰ੍ਹਾਂ ਸਕਸੈਸਫੁਲ ਹੋਏ।
ਡਾਕਟਰ ਸਾਹਿਬ, ਤੁਸੀਂ ਇੰਚਾਰਜ ਹੋ ਤਾਂ ਬੜੇ ਘੱਟ ਸ਼ਬਦਾਂ 'ਚ ਇਸ ਬਾਰੇ ਦੱਸਿਆ ਜਾਵੇ ਜੀ।
Thank you M L A sir, ma'am, doctor Kavita ma'am, doctor Eric sir, ਜਿਨ੍ਹਾਂ ਨੇ ਅੱਜ ਸਾਡੇ ਵਾਸਤੇ ਟਾਈਮ ਕੱਢ ਕੇ ਹੰਡਰਡ ਡੇ ਟੀਬੀ ਕੈਂਪੇਨ ਦੀ ਸ਼ੁਰੂਆਤ ਕਰਵਾਈ ਹੈ। ਮੈਂ ਡਿਸਟ੍ਰਿਕਟ ਟੀਬੀ ਅਫਸਰ ਹੋਣ ਦੇ ਨਾਤੇ ਆਪਣੀ ਪੂਰੀ ਕੋਸ਼ਿਸ਼ ਕਰਾਂਗਾ ਕਿ ਇਸ ਵਿੱਚ ਕਿਸੇ ਵੀ ਮਰੀਜ਼ ਦਾ ਇਲਾਜ ਛੁੱਟ ਨਾ ਪਾਏ, ਕੋਈ ਵੀ ਮਰੀਜ਼ ਹੈ ਜਿਹੜਾ ਇਸ ਇਲਾਜ ਤੋਂ ਜਾਂ ਗਰੀਬੀ ਦੇ ਕਾਰਨ ਵੰਚਿਤ ਨਾ ਰਹੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।